ਠੰਡ ਇਸ ਲਈ ਨਹੀਂ ਹੈ ਕਿ ਅਸੀਂ ਕੋਟ ਸਵੈਟਰ ਪਹਿਨ ਲਿਆ, ਸਗੋਂ ਇਹ ਤੋਂ ਉਲਟ ਅਸੀਂ ਕੋਟ ਸਵੈਟਰ ਇਸ ਲਈ ਪਹਿਨਦੇ ਹਾਂ ਕਿਉਂਕਿ ਠੰਡ ਹੈ। ਮੌਸਮ ਇਸ ਲਈ ਖ਼ਰਾਬ ਨਹੀਂ ਹੈ ਕਿ ਕਿਧਰੇ ਕੋਈ ਜ਼ੁਲਮ ਹੋਇਆ ਸੀ, ਸਗੋਂ ਇਹ ਤੋਂ ਉਲਟ ਅਸੀਂ ਕਹਿ ਸਕਦੇ ਹਾਂ ਕਿ ਜ਼ੁਲਮ ਉਹਨਾਂ ਦਿਨਾਂ ਦੇ ਵਿੱਚ ਹੋਇਆ ਜਿਹੜੇ ਦਿਨਾਂ ਦੇ ਵਿੱਚ ਮੌਸਮ ਖ਼ਰਾਬ ਸੀ। ਕੁਦਰਤ ਕੋਲ ਨਾ ਕੰਨ, ਨਾ ਅੱਖਾਂ, ਨਾ ਹੀ ਲੋਕਾਂ ਦੇ ਦੁੱਖ ਸੁੱਖ ਮਹਿਸੂਸ ਕਰਨ ਵਾਲਾ ਮਨ ਹੈ। ਸੋ ਸਾਨੂੰ ਹੀ ਕੁਦਰਤ ਦੇ ਨਿਯਮਾਂ ਨੂੰ ਸਮਝਦੇ ਹੋਏ ਕੁਦਰਤ ਦੇ ਮੁਤਾਬਕ ਆਪਣੇ ਜੀਵਨ ਨੂੰ ਢਾਲਣਾ ਪੈਂਦਾ ਹੈ।